ਈਰਾਨ ਦਾ ਇੱਕ ਸਰਹੱਦੀ ਸ਼ਹਿਰ ਜੋ ਪਾਕਿਸਤਾਨ ਦੀ ਬਾਰਡਰ ਦੇ ਕੋਲ ਹੈ, ਜ਼ਾਹਿਦਾਨ, ਇਸ ਦਾ ਪੁਰਾਣਾ ਨਾਂ ਸੀ ਦੁਜ਼ਦ ਆਬ। ਦੁਜ਼ਦ ਆਬ ਦੇ ਅੱਖਰੀ ਅਰਥ ਨੇ ਚੋਰਾਂ ਦਾ ਪਾਣੀ। ਅੱਜ ਤੋਂ ਕੋਈ 60 65 60 ਪਹਿਲੇ ਰਾਵਲਪਿੰਡੀ ਤੋਂ ਔਰ ਇਧਰ ਜੇਹਲਮ ਤੋਂ ਕੁਝ ਖਾਲਸੇ, ਕੁਝ ਸਿੰਘ ਉੱਥੇ ਜਾ ਕੇ ਵਪਾਰ ਦੀ ਨੀਅਤ ਨਾਲ ਪਹੁੰਚੇ ਉਸ ਛੋਟੇ ਜਿਹੇ ਕਸਬੇ 'ਚ, ਜਿੱਥੇ ਵੱਧ ਤੋਂ ਵੱਧ ਕੋਈ 150-200 ਘਰ ਸਨ, ਜ਼ਿਆਦਾ ਨਹੀਂ। ਇਹ ਸ਼ਾਹਰਾਹ ਸੀ, ਹਾਜੀ ਸਾਰੇ ਇੱਥੋਂ ਲੰਘ ਕੇ ਜਾਂਦੇ ਸਨ। ਅਫਗਾਨੀ ਲੋਕ, ਪਾਕਿਸਤਾਨੀ ਲੋਕ, ਭਾਰਤ ਦੇ ਕਈ ਲੋਕ ਇੱਥੋਂ ਲੰਘ ਕੇ ਜਾਂਦੇ ਸਨ, ਮੁਸਲਮਾਨ ਹਾਜੀ। ਤੇ ਇਹਨਾਂ ਸਿੱਖ ਵਪਾਰੀਆਂ ਨੇ ਸੋਚਿਆ ਇਹ ਚੰਗੀ ਸ਼ਾਹਰਾਹ ਹੈ, ਲਾਂਘਾ ਬਹੁਤ ਅੱਛਾ ਹੈ। ਛੋਟੀਆਂ ਛੋਟੀਆਂ ਉਸ ਜ਼ਮਾਨੇ 'ਚ ਕਿਧਰੇ 60 65 ਸਾਲ ਪਹਿਲੇ ਉਹਨਾਂ ਨੇ ਦੁਕਾਨਾਂ ਪਾਈਆਂ, ਕੋਈ 8-9 ਖਾਲਸਿਆਂ ਨੇ। ਰੱਬ ਦੀ ਨੇਤ, ਕੰਮ ਚੰਗਾ ਚੱਲ ਪਿਆ। ਤੋ ਫਿਰ ਜੈਸੇ ਸਿੱਖ ਸੋਚਦਾ ਹੈ, ਆਪਣਾ ਘਰ ਬਾਅਦ ਵਿੱਚ ਬਣਾਉਣ ਦੀ ਸੋਚਦਾ, ਗੁਰਦੁਆਰਾ ਬਣਾਉਣ ਦੀ ਪਹਿਲੇ ਸੋਚਦਾ। ਉਹਨਾਂ ਨੇ ਹੌਲੇ ਹੌਲੇ ਪੈਸਾ ਇਕੱਠਾ ਕਰਕੇ ਬਹੁਤ ਸ਼ਾਨਦਾਰ ਗੁਰਦੁਆਰਾ ਬਣਾਇਆ ਉਹਨਾਂ 8 ਘਰਾਂ ਨੇ। ਨਾਲ ਮੁਸਾਫਰਖਾਨਾ ਬਣਾ ਦਿੱਤਾ, 10 ਕਮਰੇ ਆਏ ਗਏ ਲਈ, ਯਾਤਰੀਆਂ ਲਈ, ਲੰਘਦੇ ਜੋ ਸਨ ਯਾਤਰੀ। ਨਾਲ ਲੰਗਰ ਖੋਲ ਦਿੱਤਾ। ਮੁਸਾਫਰ 99% ਮੁਸਲਮਾਨ, ਕੋਈ 1% ਕਦੀ ਕਦਾਈ ਕੋਈ ਕੰਧਾਰੀ ਹਿੰਦੂ ਜਾਂ ਗਜ਼ਨੀ ਚੋਂ ਕੋਈ ਖਾਲਸਾ ਲੰਘੇ ਵਪਾਰ ਦੇ ਸੰਬੰਧ ਵਿੱਚ, ਨਹੀਂ ਤੇ ਸਾਰੇ ਮੁਸਲਮਾਨ ਵੀਰ। ਇਹ ਉਹਨਾਂ ਕਮਰੇ ਠਹਿਰਦੇ ਸਨ, ਲੰਗਰ ਵੀ ਸਵੇਰੇ ਸ਼ਾਮ ਚੱਲਦਾ ਸੀ, ਛਕਦੇ ਸਨ। ਗੁਰਦੁਆਰੇ ਦੀ ਬਿਲਡਿੰਗ ਬਣ ਕੇ ਜਦ ਤਿਆਰ ਹੋਈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ, ਇਫਤਿਤਾਹ ਵਾਲੇ ਦਿਨ, ਉਦਘਾਟਨ ਵਾਲੇ ਦਿਨ ਉਹਨਾਂ ਨੇ ਈਰਾਨ ਦੇ ਬਾਦਸ਼ਾਹ ਨੂੰ ਵੀ ਬੁਲਾ ਲਿਆ। ਇਹ ਸਾਰੇ ਖਾਲਸੇ ਚਲੇ ਗਏ, ਉੱਥੇ ਜਾ ਕੇ ਰਿਕੁਐਸਟ ਕੀਤੀ ਵੀ ਅਸੀਂ ਇਹ ਮੰਦਿਰ ਬਣਾਇਆ ਹੈ ਤੇ ਅਸੀਂ ਉਸ ਦੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਹੈ, ਤੁਸੀਂ ਵੀ ਆਓ। ਬਾਦਸ਼ਾਹ ਪਹੁੰਚਿਆ, ਉਹਨਾਂ ਨੇ ਬਾਦਸ਼ਾਹ ਨੂੰ ਮੁਸਾਫਰਖਾਨਾ ਦਿਖਾਇਆ, ਮੁਸਾਫਰ ਵੀ ਠਹਿਰੇ ਹੋਏ ਸਨ। ਤੇ ਈਰਾਨ ਦੇ ਬਾਦਸ਼ਾਹ ਨੇ ਸੁਭਾਵਕ ਪੁੱਛ ਲਿਆ, ਇਸ ਦਾ ਕਿਰਾਇਆ ਕੀ ਲੈਂਦੇ ਹੋ? ਤੇ ਖਾਲਸਿਆਂ ਨੇ ਕਿ ਕੁਝ ਵੀ ਨਹੀਂ, ਅਸੀਂ ਤਾਂ ਸੇਵਾ ਕਰਦੇ ਹਾਂ, ਇਹ ਤੇ ਗੁਰੂ ਨਾਨਕ ਦਾ ਘਰ ਹੈ, ਕੋਈ ਸਾਡਾ ਘਰ ਥੋੜ੍ਹੀ ਹੈ, ਇਹ ਤੇ ਸਤਿਗੁਰ ਦਾ ਘਰ ਹੈ, ਸਾਡੇ ਪੀਰ ਦਾ ਘਰ ਹੈ। ਤੇ ਜੋ ਇੱਥੇ ਆ ਕੇ ਠਹਿਰਿਆ ਤੇ ਗੁਰੂ ਨਾਨਕ ਦਾ ਮਹਿਮਾਨ, ਉਹਦੇ ਕੋਲ ਕਾਹਦਾ ਕਿਰਾਇਆ? ਫਿਰ ਲੰਗਰ ਦਿਖਾਇਆ ਬਣਦਾ ਹੋਇਆ।
ਔਰ ਦੱਸਿਆ ਜੋ ਮੁਸਾਫਰ ਠਹਿਰਦੇ ਨੇ, ਲੰਗਰ ਛਕਦੇ ਨੇ, ਸੰਗਤਾਂ ਲਈ ਵੀ ਬਣਦਾ ਹੈ। ਸੁਭਾਵਕ ਪੁੱਛ ਲਿਆ, ਇੱਕ ਬੰਦੇ ਕੋਲ ਕੀ ਲੈਂਦੇ ਹੋ, ਕੀ ਚਾਰਜ ਕਰਦੇ ਹੋ? ਕੁਝ ਵੀ ਨਹੀਂ, ਸੇਵਾ ਹੈ। ਇਹ ਸਭ ਕੁਝ ਦੇਖਣ ਤੋਂ ਬਾਅਦ ਅੰਦਰ ਲੈ ਗਏ ਗੁਰਦੁਆਰੇ ਦੇ ਵਿੱਚ। ਭਾਈ ਸਾਹਿਬ ਭਾਈ ਹਰਨਾਮ ਸਿੰਘ ਸਨ, ਹੁਣ ਵੀ ਨੇ, ਹੁਣ ਤਾਂ ਗਾਲਬਨ 100 ਸਾਲ ਦੇ ਕਰੀਬ ਪਹੁੰਚੇ ਹੋਣੇ ਨੇ, ਬਲਕਿ ਇਸ ਤੋਂ ਵੀ ਵੱਡੇ ਹੋ ਗਏ ਨੇ, ਆ ਗਏ ਨੇ ਦਿੱਲੀ ਛੋੜ ਛਡਾ ਕੇ, ਬਹੁਤ ਬਜ਼ੁਰਗ ਹੋ ਗਏ ਨੇ। ਪਰਸ਼ੀਅਨ ਦੇ ਬੜੇ ਸਿਆਣੇ ਆਲਮ, ਉਹਨਾਂ ਨੇ ਉਸ ਦਿਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜੋ ਫਾਰਸੀ ਦਾ ਸ਼ਬਦ ਹੈ ਇਹਦੀ ਕਥਾ ਕੀਤੀ। ਯਕ ਅਰਜ਼ ਗੁਫਤਮ ਪੇਸ਼ ਤੋ ਦਰਗੋਸ਼ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਿਗਾਰ। ਇਸ ਦਾ ਸਾਰਾ ਖੁਲਾਸਾ ਕੀਤਾ। ਉਹ ਈਰਾਨ ਦਾ ਬਾਦਸ਼ਾਹ ਆਸ਼ਸ਼ ਕਰ ਉੱਠਿਆ, ਕਹਿੰਦਾ ਹੈ ਇਹ ਕਲਾਮ ਪਾਕ ਗੁਰੂ ਗ੍ਰੰਥ ਸਾਹਿਬ ਦੇ ਚਾਹੇ ਗੁਰੂ ਨਾਨਕ ਦੀ ਕਲਾਮ ਹੈ, ਇਤਨੀ ਸੁੰਦਰ, ਮੇਰੇ ਦਿਲ ਨੂੰ ਇਤਨਾ ਪ੍ਰਭਾਵਿਤ ਜੋ ਹੈ ਕਰ ਗਈ ਹੈ। ਕਹਿੰਦੇ ਨੇ ਕੀਰਤਨ ਤੋਂ ਬਾਅਦ, ਕਥਾ ਤੋਂ ਬਾਅਦ ਸਮਾਪਤੀ ਹੋਈ, ਅਰਦਾਸ ਵੀ ਹੋ ਗਈ। ਫਿਰ ਪ੍ਰਬੰਧਕਾਂ ਨੇ ਮੁਨਾਸਿਬ ਸਮਝਿਆ ਵੀ 5 ਮਿੰਟ 10 ਮਿੰਟ ਇਹ ਬਾਦਸ਼ਾਹ ਵੀ ਬੋਲੇ। ਉਹਨੂੰ ਆਖਿਆ ਕਿ ਵੀ ਸੰਗਤ ਨੂੰ ਤੁਸੀਂ ਵੀ ਕੋਈ ਆਪਣਾ ਮੁਬਾਰਕ ਸੰਦੇਸ਼ ਦਿਓ। ਉਹ ਖੜਾ ਹੋ ਗਿਆ, ਕਹਿੰਦਾ ਮੈਂ ਇਤਨਾ ਹੈਰਾਨ ਹੋਇਆ, ਇਤਨਾ ਮੈਨੂੰ ਰਸ ਆਇਆ, ਇਤਨਾ ਮੈਨੂੰ ਸਕੂਨ ਮਿਲਿਆ, ਉਨਕੋ ਮੈਂ ਲੰਬੀ ਚੌੜੀ ਤਕਰੀਰ ਨਹੀਂ ਕਰਨੀ, ਕੁਛ ਵੀ ਨਹੀਂ ਬੋਲਣਾ, ਇਹ ਰਸ ਮੇਰਾ ਬਣਿਆ ਰਹੇ। ਮੈਂ ਅੱਜ ਤੋਂ ਇਸ ਸ਼ਹਿਰ ਦਾ ਨਾਮ ਬਦਲਦਾ। ਸ਼ਹਿਰ ਦਾ ਨਾਂ ਸੀ ਦੁਜ਼ਦੇ ਆਬ, ਚੋਰਾਂ ਦਾ ਪਾਣੀ। ਪਤਾ ਕਿਉਂ? ਉੱਥੇ ਇੱਕ ਪਹਾੜ 'ਚ ਜਿਹੜਾ ਝਰਨਾ ਨਿਕਲਦਾ ਸੀ ਨੇ, ਤਾਂ ਉੱਥੇ ਜਿਹੜੇ ਤੰਬੂ ਲਾ ਕੇ ਬੈਠੇ ਹੁੰਦੇ ਸਨ ਉਹ ਚੋਰ ਹੀ ਸਨ। ਆਏ ਗਏ ਰਾਗੀਰਾਂ ਨੂੰ ਲੁੱਟਦੇ ਸਨ, ਹਾਜੀਆਂ ਨੂੰ ਲੁੱਟਦੇ ਸਨ। ਕਦੀ ਪਾਕਿਸਤਾਨ ਦੇ ਡਾਕੇ ਮਾਰਨੇ, ਕਦੀ ਈਰਾਨ ਦੇ, ਕਦੀ ਅਫਗਾਨਿਸਤਾਨ ਦੇ, ਜਿਸ ਪਾਸੇ ਉਹਨਾਂ ਦਾ ਦਾਅ ਲੱਗਦਾ ਸੀ ਡਾਕਾ ਮਾਰ ਕੇ ਉੱਥੇ ਆ ਕੇ ਰਹਿਣਾ। ਤਾਂ ਉਹਨਾਂ ਦੇ ਉੱਥੇ ਰਹਿਣ ਕਰਕੇ ਉਸ ਇਲਾਕੇ ਦਾ ਨਾਂ ਔਰ ਉਸ ਚਸ਼ਮੇ ਦਾ ਨਾਂ, ਉਸ ਪਾਣੀ ਦਾ ਨਾਂ ਵੀ ਪੈ ਗਿਆ ਦੁਜ਼ਦੇ ਆਬ, ਚੋਰਾਂ ਦਾ ਪਾਣੀ। ਸਹਿਜੇ ਸਹਿਜੇ ਚੰਗਾ ਤਗੜਾ ਕਸਬਾ ਬਣ ਗਿਆ। ਕਸਬੇ ਦਾ ਨਾਂ ਵੀ ਦੁਜ਼ਦੇ ਆਬ, ਚੋਰਾਂ ਦਾ ਪਾਣੀ। ਬਾਦਸ਼ਾਹ ਕਹਿਣ ਲੱਗਾ, ਜਿੱਥੇ ਇਸ ਤਰ੍ਹਾਂ ਦੇ ਸਿੱਖ ਜ਼ਾਹਿਦ ਲੋਕ ਰਹਿੰਦੇ ਹੋਣ, ਇਬਾਦਤ ਗੁਜ਼ਾਰ ਬੰਦੇ ਰਹਿੰਦੇ ਹੋਣ, ਤੇ ਖੁਦਾ ਦੀ ਖਲਕ ਦੀ ਇਸ ਢੰਗ ਨਾਲ ਖਿਦਮਤ ਕਰਦੇ ਹੋਣ, ਸੇਵਾ ਕਰਦੇ ਹੋਣ, ਔਰ ਇਸ ਸ਼ਹਿਰ ਦਾ ਨਾਂ ਹੋਵੇ ਦੁਜ਼ਦੇ ਆਬ, ਇਹ ਤੁਹਾਡੀ ਤੋਹੀਨ ਹੈ। ਅੱਜ ਤੋਂ ਮੈਂ ਇਸ ਸ਼ਹਿਰ ਦਾ ਨਾਂ ਰੱਖਦਾ ਜ਼ਾਹਿਦਾਨ।
ਹੁਣ ਸਾਰੀ ਦੁਨੀਆ ਦੇ ਤੇ ਨਕਸ਼ੇ ਦੇ ਵਿੱਚ ਉਸ ਸ਼ਹਿਰ ਦਾ ਨਾਂ ਹੈ ਜ਼ਾਹਿਦਾਨ। ਹੁਣ ਤੇ 1 ਲੱਖ ਦੀ ਆਬਾਦੀ ਤੋਂ ਵੱਡਾ ਹੋ ਗਿਆ, ਵੱਡਾ ਸ਼ਹਿਰ ਹੋ ਗਿਆ। ਸ਼ਹਿਰ ਦਾ ਨਾਂ ਹੈ ਜ਼ਾਹਿਦਾਨ। ਸਿੰਘਾਂ ਦੀ ਤਰਜ਼ੇ ਜ਼ਿੰਦਗੀ ਦੇਖ ਕੇ, ਉਹਨਾਂ ਦਾ ਸੇਵਾ ਭਾਵ ਦੇਖ ਕੇ, ਉਹਨਾਂ ਦੇ ਮਿਲਨਸਾਰੀ ਦੇ ਜਜ਼ਬੇ ਨੂੰ ਦੇਖ ਕੇ ਬਾਦਸ਼ਾਹ ਕਹਿੰਦੇ, ਜਿੱਥੇ ਇਸ ਤਰ੍ਹਾਂ ਦੀ ਉਮਤ ਰਹਿੰਦੀ ਹੋਵੇ, ਇਸ ਤਰ੍ਹਾਂ ਦੀ ਕੌਮ ਰਹਿੰਦੀ ਹੋਵੇ ਤੇ ਉਸ ਸ਼ਹਿਰ ਦਾ ਨਾਂ ਹੋਵੇ ਦੁਜ਼ਦੇ ਆਵੇ ਤੇ ਤੁਹਾਡੀ ਤੋਹੀਨ ਹੈ। ਇਸ ਸ਼ਹਿਰ ਦਾ ਨਾਂ ਰੱਖਦਾ ਜ਼ਾਹਿਦਾਨ।
ਵਾਹਿਗੁਰੂ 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 ਵਾਹਿਗੁਰੂ।